ਅਖਿਲ ਭਾਰਤੀ ਸਫਾਈ ਮਜ਼ਦੂਰ ਯੂਨੀਅਨ ਵੱਲੋਂ ਪੰਜਾਬ ਪ੍ਰਧਾਨ ਰਮੇਸ਼ ਕਟੋ ਦੀ ਅਗਵਾਈ ਹੇਠ ਰੋਸ ਪ੍ਰਦਰਸ਼ਨ ਕੀਤਾ ਗਿਆ। ਬਾਲਮੀਕੀ ਚੌਕ ਵਿਖੇ ਕੀਤੇ ਗਏ ਇਸ ਰੋਸ ਪ੍ਰਦਰਸ਼ਨ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਉਹਨਾਂ ਨੇ ਕਿਹਾ ਕਿ ਪਿਛਲੇ ਦਿਨੀਂ 26 ਜਨਵਰੀ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਦੇ ਨਾਲ ਹੋਈ ਬੇਅਦਬੀ, ਜਿਹੜੀ ਕਿ ਅੰਮ੍ਰਿਤਸਰ ਵਿਖੇ ਕੀਤੀ ਗਈ, ਉਸ ਨੂੰ ਲੈ ਕੇ ਉਹਨਾਂ ਨੇ ਇਹ ਰੋਸ ਪ੍ਰਦਰਸ਼ਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਆਰੋਪੀਆਂ ਦੇ ਖਿਲਾਫ ਸਖਤ ਕਾਰਵਾਈ ਨਾ ਕੀਤੀ ਗਈ ਤੇ ਉਹਨਾਂ ਤੇ ਜਲਦ ਹੀ ਕਾਰਵਾਈ ਨਾ ਹੋਈ, ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਸਫਾਈ ਵਿਵਸਥਾ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਸੰਘਰਸ਼ ਹੋਰ ਤੇਜ਼ ਹੋਵੇਗਾ ਤੇ ਉਹ ਕਿਸੇ ਵੀ ਪੱਖੋਂ ਪਿੱਛੇ ਨਹੀਂ ਹਟਣਗੇ।
ਹਵਾ ਤੇਰੀ ਸੋਚ ਤੇ, ਸੋਚ ਤੇ, ਆਵਾਜ਼
ਅੱਜ ਦਾ ਜਿਹੜਾ ਧਰਨਾ ਪ੍ਰਦਰਸ਼ਨ ਆ, ਸਾਡੇ ਅਖਿਲ ਭਾਰਤੀ ਸਫਾਈ ਮਜ਼ਦੂਰ ਯੂਨੀਅਨ ਵੱਲੋਂ ਹੋਇਆ ਔਰ ਇਹ ਰੋਸ ਧਰਨਾ ਜਿਹੜਾ ਡਾਕਟਰ ਬੀ ਆਰ ਅੰਬੇਦਕਰ ਦੀ ਮੂਰਤੀ ਨਾਲ ਛੇੜਖਾਨੀ ਨਾਲ ਜਿਹੜੀ ਹੋਈ ਆ, ਉਹਦੇ ਰੋਸ ਵਿੱਚ ਰੋਸ ਮੁਜ਼ਾਹਰਾ ਵੀ ਕੀਤਾ ਗਿਆ। ਔਰ ਇਹ ਰੋਸ ਜਿਹੜਾ ਸਾਡੇ ਵਾਲਮੀਕ ਸਮਾਜ ਦੇ ਵਿੱਚ ਨਹੀਂ, ਪੂਰੇ ਹਿੰਦੁਸਤਾਨ ਦੇ ਲੋਕਾਂ ਦੇ ਮਨਾਂ 'ਚ ਰੋਸ ਆ। ਮੈਂ ਪੰਜਾਬ ਸਰਕਾਰ ਅੱਗੇ ਇਹ ਬੇਨਤੀ ਜ਼ਰੂਰ ਕਰਾਂਗਾ ਵੀ ਜਿਹੜੇ ਵੀ ਦੋਸ਼ੀ ਨੇ ਇਹ ਕੰਮ ਕੀਤੀ, ਹਰਕਤ ਕੀਤੀ ਹੈ, ਉਹ ਦੋਸ਼ੀ ਦੇ ਖਿਲਾਫ NSA, national security act ਕਾਨੂੰਨ ਲਾ ਕੇ, ਧਾਰਾ ਇਹੋ ਜਿਹੀ ਲਾ ਕੇ ਉੱਤੇ ਹੋਣੀ ਚਾਹੀਦੀ ਹੈ, ਤਾਂ ਜੋ ਕਿਸੇ ਵੀ ਮੂਰਤੀ ਦੇ ਨਾਲ ਛੇੜਖਾਨੀ ਨਹੀਂ ਹੋਣੀ ਚਾਹੀਦੀ, ਕਿਉਂਕਿ ਕਿਸੇ ਵੀ ਧਰਮ ਦੇ ਠੇਸ ਨਹੀਂ ਪੁੱਜਣੀ ਚਾਹੀਦੀ। ਮੇਰੀ ਇਹ ਬੇਨਤੀ ਹੈ ਪੰਜਾਬ ਸਰਕਾਰ ਅੱਗੇ, ਕਿਉਂਕਿ ਜੋ ਵੀ ਸਾਨੂੰ ਪੰਜਾਬ ਸਰਕਾਰ ਵੱਲੋਂ, ਸਾਡੀ ਪੰਜਾਬ ਦੀ ਜਿਹੜੀ ਸੂਬਾ ਕਮੇਟੀ ਵੱਲੋਂ ਹੁਕਮ ਹੋਏਗਾ, ਅੱਜ ਤੇ ਸਿਰਫ ਪਠਾਨਕੋਟ ਦੇ ਵਿੱਚ ਸਫਾਈ ਦਾ ਕੰਮ ਤੇ ਸੀਵਰ ਦਾ ਕੰਮ ਠੱਪ ਰੱਖੇ। ਜਿਸ ਤਰ੍ਹਾਂ ਸਾਨੂੰ ਪੰਜਾਬ ਦੀ ਸੂਬਾ ਕਮੇਟੀ ਵੱਲੋਂ ਹੁਕਮ ਹੋਏਗਾ, ਅਗਲੀ ਕਾਰਵਾਈ ਆਪਾਂ ਉਸੇ ਹਿਸਾਬ ਨਾਲ ਜਿਹੜੀ ਸਾਡੀ ਯੂਨੀਅਨ ਦੇ ਆਗੂ ਕਾਰ ਬਹਿ ਕੇ ਫੈਸਲਾ ਕਰਨਗੇ। ਜੈ ਭੀਮ, ਜੈ।
ਅੱਜ ਦੀ ਹੜਤਾਲ ਕਿੰਨੇ ਸਮੇਂ ਲਈ ਹੈ?
ਅੱਜ ਦੀ ਹੜਤਾਲ ਸਿਰਫ ਇੱਕ ਦਿਨ ਵਾਸਤੇ ਰੱਖੀ ਗਈ ਆ, ਕਿਉਂਕਿ ਸਾਨੂੰ ਇੱਕ ਦਿਨ ਵਾਸਤੇ ਹੁਕਮ ਹੋਇਆ ਵੀ ਇੱਕ ਦਿਨ ਦੀ ਹੜਤਾਲ ਤੁਹਾਡੇ ਪਠਾਨਕੋਟ ਵੀ ਚਾਹੀਦੀ ਆ। ਪਠਾਨਕੋਟ ਆਪਾਂ ਕੀਤੀ ਆ। ਅੱਗੇ ਜੋ ਵੀ ਸਾਨੂੰ ਪੰਜਾਬ ਦੀ ਸੂਬਾ ਕਮੇਟੀ ਵੱਲੋਂ ਹੁਕਮ ਹੋਏਗਾ, ਆਪਾਂ ਅੱਗੇ ਕਰਾਂਗੇ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes.
Training of vocal, classical and Western music. Dance classes for hip hop, freestyle, jazz, locking, popping, chess, horse riding, football, and so on. A&M's Gems Cambridge International School, opposite Canada Palace, near A&M Institutes, Jalandhar Dalhousie Bypass Road, Pathankot.